ਰੁਖ Samana ਵੱਲ ਕਰਦੇ ਹਾਂ, ਜਿੱਥੋਂ ਦੇ ਪਿੰਡ ਹਰਚੰਦਪੁਰਾ ਦੇ ਨੇੜੇ ਉਫ਼ਾਨ ਤੇ ਘੱਗਰ ਦਰਿਆ ਤੇਜ਼ ਵਹਾਅ ਦੇ ਕਾਰਨ ਖੇਤਾਂ ਦੇ ਵਿੱਚ ਪਾਣੀ ਦਾਖਲ ਹੋਇਆ ਹੈ। ਘੱਗਰ ਦਰਿਆ ਦੇ ਬੰਨ੍ਹ ਤੇ ਵੀ ਖਤਰਾ ਮੰਡਰਾਇਆ ਹੈ। ਆਪਣੇ ਪੱਧਰ ਤੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੋਕ ਜੁਟੇ ਹੋਏ ਨੇ ਔਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ ਘੱਗਰ ਦਾ ਪਾਣੀ ਇਸ ਵੇਲੇ, ਤਾਂ ਇਸ ਕਰਕੇ ਹਾਲਾਤ ਜਿਹੜੇ ਨੇ ਉਹ ਹੋਰ ਵੀ ਨਾਜ਼ੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਘੱਗਰ ਦਰਿਆ ਦੇ ਬੰਨ੍ਹ ਤੇ ਵੀ ਇਹ ਖਤਰਾ ਮੰਡਰਾਇਆ ਹੈ, ਕਿਉਂਕਿ Samana ਦਾ ਪਿੰਡ ਹਰਚੰਦਪੁਰਾ ਉੱਥੇ ਜਿਹੜਾ ਘੱਗਰ ਦਾ ਜਿਹੜਾ ਇਸ ਵੇਲੇ ਵਹਾਅ ਹੈ, ਘੱਗਰ ਦਰਿਆ ਹੈ, ਉਹ ਪੂਰਾ ਉਫਾਨ ਤੇ ਵਹਿ ਰਿਹਾ ਹੈ। ਤਾਂ ਇੱਥੇ ਵੀ ਚਿੰਤਾ ਬਣੀ ਹੋਈ ਹੈ। ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਇੱਥੇ ਵੀ ਬੰਨ੍ਹ ਜਿਹੜੇ ਨੇ ਉਹ ਮਜ਼ਬੂਤ ਕੀਤੇ ਜਾਣ।
ਹਲੇ ਹਾਲਾਤ ਇਹ ਨੇ ਜੀ, ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ, ਕਿਉਂਕਿ ਇਹ ਮੋਰਚਾ ਸੰਭਾਲ ਕੇ ਰੱਖਣਾ ਪਊਗਾ। ਇੱਕ ਰਾਤ ਹਲੇ ਹੋਰ ਮਿਹਨਤ ਕਰਨੀ ਪਊਗੀ ਸਾਰਿਆਂ ਨੂੰ, ਦਿਨ ਰਾਤ। ਵੈਸੇ ਸਾਰੇ ਕਿਸਾਨ ਕਰ ਰਹੇ ਨੇ ਮਿਹਨਤ, ਔਰ ਜਿਹੜਾ ਮਗਲਾ ਪਾਣੀ ਖਿਲ ਰਿਹਾ ਉਹ ਹਲੇ ਉਰੇ ਆ ਰਿਹਾ, ਚਾਹੇ ਬੇਸ਼ੱਕ ਮਗਰੋਂ ਘਟ ਗਿਆ, ਪਰ ਪਾਣੀ ਹਲੇ ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ।
ਇਸ ਟਾਈਮ ਖਤਰੇ ਦੇ ਉੱਪਰ ਹੈ,
ਉੱਪਰ ਹੈ ਜੀ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਉੱਪਰ ਚੱਲ ਰਿਹਾ ਜੀ।
ਖਤਰੇ ਕੇ ਨਿਸ਼ਾਨ ਤੋਂ। ਬੁੱਟਰ ਸਾਹਿਬ,
ਅਸੀਂ ਜੀ ਲੋਕਾਂ ਦੇ ਸਹਿਯੋਗ ਨਾਲ 5 ਦਿਨਾਂ ਤੋਂ ਜਥੇਬੰਦੀ ਵੱਲੋਂ ਇੱਥੇ ਹੀ ਅਸੀਂ ਨਾਲ ਆ ਤੇ ਇਹ ਜਿਹੜਾ ਵਾ ਅਜੇ ਜਿਹੜਾ ਪਾਣੀ ਦਾ ਅਜੇ ਖਤਰਾ ਬਣਿਆ ਆ, ਕਿਉਂਕਿ ਅੱਗੇ ਜਿਹੜਾ ਟਾਂਗਰੀ ਜਿਹੜੇ ਪੈਂਦੇ ਆ, ਕਈ ਨਾਲੇ ਪੈਂਦੇ ਅੱਗੇ, ਉਹਨਾਂ ਦੇ ਕਾਰਨ ਇੱਥੇ ਪਾਣੀ ਨਹੀਂ ਗਾ ਘਟ ਰਿਹਾ। ਰੋਜ਼ ਕੱਲ੍ਹ 4 ਇੰਚ ਕੱਲ੍ਹ ਚੜ੍ਹ ਗਿਆ ਹੈਗਾ, 4 ਇੰਚ ਅੱਜ ਹੋਰ ਚੜ੍ਹ ਗਿਆ ਕੱਲ੍ਹ ਨਾਲੋਂ।
ਇੱਥੇ ਬੰਨ ਟੁੱਟ ਗਿਆ ਹਰਚੰਦਪੁਰੇ ਕੋਲ।
ਇੱਥੇ ਟੁੱਟ ਗਿਆ ਸੀ ਪਾਣੀ ਉੱਤੋਂ ਦੀ, ਚੱਲਣਾ ਥੋੜ੍ਹਾ ਸ਼ੁਰੂ ਹੋ ਗਿਆ ਸੀ, ਥੋੜ੍ਹਾ ਥੋੜ੍ਹਾ ਰਿਸਣਾ ਸ਼ੁਰੂ ਹੋ ਗਿਆ ਸੀਗਾ। ਆਖਰੀ ਤੱਕ ਜਿੰਨਾ ਚਿਰ ਤੱਕ ਆਸ ਆ ਲੋਕ ਇੱਥੇ ਡਟੇ ਰਹਿਣਗੇ।
ਠੀਕ ਠੀਕ ਹੈ।
ਘੱਗਰ ਦੇ ਹਲੇ ਹਾਲਾਤ ਇਹ ਨੇ ਜੀ, ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ, ਕਿਉਂਕਿ ਇਹ ਮੋਰਚਾ ਸੰਭਾਲ ਕੇ ਰੱਖਣਾ ਪਊਗਾ। ਇੱਕ ਰਾਤ ਹਲੇ ਹੋਰ ਮਿਹਨਤ ਕਰਨੀ ਪਊਗੀ ਸਾਰਿਆਂ ਨੂੰ, ਦਿਨ ਰਾਤ। ਵੈਸੇ ਸਾਰੇ ਕਿਸਾਨ ਕਰ ਰਹੇ ਨੇ ਮਿਹਨਤ, ਔਰ ਜਿਹੜਾ ਮਗਲਾ ਪਾਣੀ ਖਿਲ ਰਿਹਾ ਉਹ ਹਲੇ ਉਰੇ ਆ ਰਿਹਾ, ਚਾਹੇ ਬੇਸ਼ੱਕ ਮਗਰੋਂ ਘਟ ਗਿਆ, ਪਰ ਪਾਣੀ ਹਲੇ ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ।
ਇਸ ਟਾਈਮ ਖਤਰੇ ਦੇ ਉੱਪਰ ਹੈ,
ਉੱਪਰ ਹੈ ਜੀ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਉੱਪਰ ਚੱਲ ਰਿਹਾ ਜੀ।
ਖਤਰੇ ਕੇ ਨਿਸ਼ਾਨ ਤੋਂ। ਬੁੱਟਰ ਸਾਹਿਬ,
ਅਸੀਂ ਜੀ ਲੋਕਾਂ ਦੇ ਸਹਿਯੋਗ ਨਾਲ 5 ਦਿਨਾਂ ਤੋਂ ਜਥੇਬੰਦੀ ਵੱਲੋਂ ਇੱਥੇ ਹੀ ਅਸੀਂ ਨਾਲ ਆ ਤੇ ਇਹ ਜਿਹੜਾ ਵਾ ਅਜੇ ਜਿਹੜਾ ਪਾਣੀ ਦਾ ਅਜੇ ਖਤਰਾ ਬਣਿਆ ਆ, ਕਿਉਂਕਿ ਅੱਗੇ ਜਿਹੜਾ ਟਾਂਗਰੀ ਜਿਹੜੇ ਪੈਂਦੇ ਆ, ਕਈ ਨਾਲੇ ਪੈਂਦੇ ਅੱਗੇ, ਉਹਨਾਂ ਦੇ ਕਾਰਨ ਇੱਥੇ ਪਾਣੀ ਨਹੀਂ ਗਾ ਘਟ ਰਿਹਾ। ਰੋਜ਼ ਕੱਲ੍ਹ 4 ਇੰਚ ਕੱਲ੍ਹ ਚੜ੍ਹ ਗਿਆ ਹੈਗਾ, 4 ਇੰਚ ਅੱਜ ਹੋਰ ਚੜ੍ਹ ਗਿਆ ਕੱਲ੍ਹ ਨਾਲੋਂ।
ਇੱਥੇ ਬੰਨ ਟੁੱਟ ਗਿਆ ਹਰਚੰਦਪੁਰੇ ਕੋਲ,
ਇੱਥੇ ਟੁੱਟ ਗਿਆ ਸੀ ਪਾਣੀ ਉੱਤੋਂ ਦੀ, ਚੱਲਣਾ ਥੋੜ੍ਹਾ ਸ਼ੁਰੂ ਹੋ ਗਿਆ ਸੀ, ਥੋੜ੍ਹਾ ਥੋੜ੍ਹਾ ਰਿਸਣਾ ਸ਼ੁਰੂ ਹੋ ਗਿਆ ਸੀਗਾ, ਪਰ ਲੋਕਾਂ ਦੇ ਸਹਿਯੋਗ ਨਾਲ ਕੱਲ੍ਹ 12 ਕੁ ਵਜੇ ਫਿਰ ਫੌਜ ਵੀ ਆ ਗਈ ਸੀਗੀ, ਉਹਨਾਂ ਦੇ ਨਾਲ ਸਹਿਯੋਗ ਨਾਲ ਜਿਹੜਾ ਵਾ ਉਹਨੂੰ ਕਾਬੂ ਕਰ ਲਿਆ ਤੇ ਹੁਣ ਉਹਦੇ ਲਈ ਲੱਗੇ ਹੋਏ ਆ ਲੋਕ।
ਤਾਂ ਸਾਂਭ ਲਿਆ। ਅਜੇ ਮਤਲਬ ਲਗੇ ਲੋਕ।
ਅਜੇ ਲੱਗੇ ਜੀ, ਅਜੇ ਲੱਗੇ ਰਹਿਣਗੇ ਉਦੋਂ ਤੱਕ ਜਿੱਦਾਂ ਆਖਰੀ ਤੱਕ, ਜਿੰਨਾ ਚਿਰ ਤੱਕ ਆਸ ਆ ਲੋਕ ਇੱਥੇ ਡਟੇ ਰਹਿਣਗੇ।
ਠੀਕ ਠੀਕ ਹੈ।
ਉਧਰ ਪਟਿਆਲਾ ਤੋਂ ਹਰਿਆਣਾ ਜਾਣ ਵਾਲੇ ਰਸਤੇ ਤੇ ਹੜ੍ਹਾਂ ਦੀ ਮਾਰ ਦੇ ਨਾਲ ਹਾਲਾਤ ਬੇਕਾਬੂ ਹੁੰਦੇ ਜਾ ਰਹੇ ਨੇ। ਹਰਿਆਣਾ ਬਾਰਡਰ ਦੇ ਨੇੜੇ ਟਾਂਗਰੀ, ਘੱਗਰ ਤੇ ਮਾਰਕੰਡੇ ਹਰ ਦਰਿਆਵਾਂ ਦੇ ਵਿੱਚ ਪਾਣੀ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਦੇ ਕਾਰਨ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਹੈ। ਕਿਸਾਨਾਂ ਦੀਆਂ ਫਸਲਾਂ ਦੇ ਨਾਲ ਨਾਲ ਲੱਖਾਂ ਰੁਪਏ ਦੀ ਮਸ਼ੀਨਰੀ ਤੇ ਘਰਾਂ ਦਾ ਵੀ ਨੁਕਸਾਨ ਹੋਇਆ।
ਇਹ ਹੈ ਕਿ 70 ਸਾਲਾਂ ਦੇ ਵਿੱਚ ਇਹ ਜਿਹੜੀ ਬੈਲਟ ਹੈ ਜਿੱਥੇ ਮੈਂ ਇਸ ਵੇਲੇ ਖੜਾ, ਕਿਸੇ ਵੀ ਸਰਕਾਰ ਨੇ ਇਹਨਾਂ ਕਿਸਾਨਾਂ ਦੀ, ਪਿੰਡ ਵਾਲਿਆਂ ਦੀ ਬਾਂਹ ਨਹੀਂ ਫੜੀ। ਦਰਜਨਾਂ ਪਿੰਡ ਨੇ। ਗੱਲ ਅਸੀਂ ਘੱਗਰ ਦੀ ਕਰਦੇ ਰਹੇ ਹਾਂ, ਲਗਾਤਾਰ ਅਸੀਂ ਘੱਗਰ ਦੀ ਗੱਲ ਕਰਦੇ ਰਹੇ ਹਾਂ ਕਿ ਘੱਗਰ ਮਾਰ ਕਰਦਾ, ਘੱਗਰ ਮਾਰ ਕਰਦਾ, ਪਰ ਕਦੇ ਉਹਨਾਂ ਲੋਕਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਆਖਰ ਜਿਹੜੇ ਦੂਜੇ ਦੋ ਦਰਿਆ ਨੇ, ਟਾਂਗਰੀ ਤੇ ਮਾਰਕੰਡੇ, ਉਹਨਾਂ ਦਾ ਕਿਸ ਤਰ੍ਹਾਂ ਦਾ ਹਾਲ ਹੈ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ। ਇਹ ਟਾਂਗਰੀ ਹੈ, ਟਾਂਗਰੀ ਦਰਿਆ ਹਰਿਆਣੇ ਦੇ ਅੰਬਾਲਾ ਸਾਈਡ ਤੋਂ ਜਿੰਨਾ ਵੀ ਪਾਣੀ ਆਉਂਦਾ ਇਸ ਟਾਂਗਰੀ ਦਰਿਆ ਦੇ ਵਿੱਚ ਆਉਂਦਾ। ਤੇ ਮੇਰੇ ਖੱਬੇ ਪਾਸੇ ਜਿੰਨਾ ਤੁਸੀਂ ਇਹ ਪਾਣੀ ਦੂਰ ਦੂਰ ਤੱਕ ਦੇਖ ਰਹੇ ਹੋ, ਇਹ ਸਾਰਾ ਪਾਣੀ ਨਹੀਂ ਹੈਗਾ, ਇਹ ਹੈਗੇ ਨੇ ਖੇਤ। ਇਹ ਖੇਤਾਂ ਦੇ ਉੱਪਰ ਦੀ ਪਾਣੀ ਚੱਲ ਰਿਹਾ ਤੇ ਇਹਦੇ ਵਿੱਚ ਸੈਂਕੜੇ ਏਕੜ ਜਿਹੜੀ ਫਸਲ ਹੈ ਉਹ ਡੁੱਬੀ ਹੋਈ ਹੈ। ਚਾਰਾ, ਹੋਰ ਜਿਹੜੇ ਫਲ ਫਰੂਟ ਦੇ ਦਰਖਤ ਕਿਸਾਨਾਂ ਨੇ ਲਾਏ ਸੀ ਉਹ ਡੁੱਬੇ ਹੋਏ ਨੇ। ਤੇ ਦੂਜੇ ਪਾਸੇ ਇੱਧਰ ਤੁਹਾਨੂੰ ਹਾਲਾਤ ਦਿਖਾਈਏ ਤਾਂ ਪਿੱਛੇ ਕਿਸਾਨਾਂ ਦੇ 4-5 ਜਿਹੜੇ ਟਰੈਕਟਰ ਨੇ, ਮਸ਼ੀਨਰੀ ਹੈ, ਉਹ ਡੁੱਬੀ ਪਈ ਹੈ। ਜ਼ੂਮ ਕਰਕੇ ਦੇਖਦੇ ਹਾਂ ਕਿ ਸ਼ਾਇਦ ਉੱਥੇ ਤੱਕ ਸਾਡੀ ਜਿਹੜੀ ਪਹੁੰਚ ਹੈ ਚਲੀ ਜਾਵੇ। ਤੁਸੀਂ ਦੇਖੋ ਕਿ ਦੂਰ ਜਿਹੜੇ ਟਰੈਕਟਰ ਨੇ ਉਹ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਸਾਰੀ ਮਸ਼ੀਨਰੀ ਦਾ ਨੁਕਸਾਨ ਹੈ। ਤੇ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਤੁਹਾਡੀ 70 ਸਾਲ ਉਮਰ ਹੋ ਗਈ ਤੇ ਆ ਜਿਹੜੀ ਟਾਂਗਰੀ ਦਰਿਆ, ਆਪਾਂ ਕਹਿੰਦੇ ਵੀ ਘੱਗਰ ਮਾਰ ਕਰਦਾ, ਟਾਂਗਰੀ ਕਿੰਨਾ ਕੁ ਮਾਰ ਕਰਦੀ ਹੈ?
ਹਾਂਜੀ, 70 ਸਾਲ। ਡਾਂਗਰੀ ਆਏ ਸਾਲ ਮਾਰ ਕਰਾ ਜੀ ਮੈਨੂੰ ਆਏ ਸਾਲ ਕੋਈ ਗੌਰ ਨਹੀਂ ਕਰਦਾ ਵਾ।
ਅੱਛਾ। ਹੂੰ ਹੂੰ
ਬਾਬੂ ਲਾਹ ਮੈਂ ਦੇਖ ਕੇ ਫਿਰ ਫੁਰਕਾ ਵਗ ਜਾ, ਜਿੰਨਾ ਪਾਣੀ ਆਵਾ ਆਏ ਸਾਲ ਸਾਰੀ ਫਸਲ ਮਰ ਜਾਂਦੀ ਆ।
ਹੂੰ ਹੂੰ
ਇੱਕ ਸਾਲ ਪਹਿਲਾਂ ਆਇਆ ਤਾ, ਤਿੰਨ ਟਰੈਕਟਰ ਮਾਰੇ ਡੁੱਬੇ ਖੜੇ ਰਹੇ ਅੰਦਰ।
ਹੂੰ ਹੂੰ ਕੋਈ ਮਦਦ ਮਿਲੀ?
ਕੋਈ ਮਦਦ ਨਹੀਂ ਮਿਲੀ। 50-60 ਥੈਲੇ ਉਹ ਰੁੜ ਗਏ ਉਸਕੇ, ਉਸ ਰਹਿ ਗਏ ਥੈਲੇ।
ਰੇਹ ਦੇ, ਖਾਦ ਦੇ,
ਕਈ ਦਵਾਈ ਗੇਰ ਸੀ 40-45 ਹਜ਼ਾਰ।
ਉਹ ਟਰੈਕਟਰ।
ਪੱਲੇ ਬੰਦ ਹੁੰਦੇ।
ਕਹਿੰਦੇ ਤੁਸੀਂ ਦੇਖ ਲਓ ਜੀ, ਹੁਣ ਪਲਾਨ ਹੋ ਗਿਆ ਆਪ ਕਿਉਂਕਿ।
ਨੂੰ ਘੱਗਰ ਦੀ ਵੀ ਮਾਰ ਇੱਥੇ, ਮਾਰ ਇੱਥੇ ਮਾਰ ਕੰਡੇ ਦੀ।
ਮਾਰ ਦਿੰਦੇ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੀ ਇਹ ਜਾਣਕਾਰੀ ਹੈ ਸਭ ਤੋਂ ਵੱਧ ਅਹਿਮ ਇਸ ਕਰਕੇ ਹੈ ਕਿ ਤਿੰਨ ਦਰਿਆ ਨੇ। ਜਦੋਂ ਘੱਗਰ ਪਟਿਆਲੇ ਜ਼ਿਲ੍ਹੇ ਦੇ ਸ਼ੁਰੂਆਤ ਦੇ ਵਿੱਚ ਮਾਰ ਕਰਦਾ ਤਾਂ ਉਸ ਤੋਂ ਬਾਅਦ ਅੱਗੇ ਆ ਕੇ ਜਦੋਂ ਹਰਿਆਣੇ ਕੋਲੇ ਅਸੀਂ ਆਉਂਦੇ ਹਾਂ ਤਾਂ ਅੱਗੇ ਪਿਹੇਵੇ ਨੂੰ ਜਾਂਦੀ ਹੈ, ਕੁਰੂਕਸ਼ੇਤਰ ਨੂੰ ਜਾਂਦੀ ਹੈ ਤੇ ਇੱਧਰ ਦੂਧਨ ਸਾਧਾਂ ਦੇਵੀਗੜ੍ਹ ਏਰੀਆ ਹੋ ਗਿਆ। ਜਦੋਂ ਉਹ ਸਾਰਾ ਪਾਣੀ ਇੱਥੇ ਇਕੱਠਾ ਹੁੰਦਾ ਤਾਂ ਅੱਗੇ ਉਹ ਘੁੰਮ ਕੇ ਮਾਰ।
ਅੱਗੇ ਵਧਦੇ ਹਾਂ ਤਾਂ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਆਰਜੀ ਬੰਨ ਮਜ਼ਬੂਤ ਕਰਨ ਦਾ ਕੰਮ ਲਗਾਤਾਰ ਜਾਰੀ ਹੈ। ਪ੍ਰਸ਼ਾਸਨ ਅਤੇ ਸਥਾਨਕ ਲੋਕ ਲਗਾਤਾਰ ਜੁਟੇ ਹੋਏ ਨੇ ਔਰ ਆਰਜੀ ਬੰਨ ਬਣਾ ਕੇ ਦਰਿਆ ਦਾ ਪਾਣੀ ਰੋਕਿਆ ਜਾ ਰਿਹਾ ਹੈ। ਤਾਂ ਸਤਲੁਜ ਦੇ ਵਿੱਚ ਪਏ ਪਾੜ ਤੋਂ ਆਏ ਪਾਣੀ ਨੂੰ ਆਰਜੀ ਬੰਨ ਨੇ ਡੱਕਿਆ ਹੈ। ਤਾਂ News18 ਤੇ ਡੀਸੀ ਲੁਧਿਆਣਾ ਦਾ ਬਿਆਨ ਆਇਆ ਹੈ ਕਿ ਸਥਿਤੀ ਪੂਰੀ ਕੰਟਰੋਲ ਦੇ ਵਿੱਚ ਹੈ, ਉਹਨਾਂ ਕਿਹਾ ਹੈ, ਔਰ ਆਰਜੀ ਬੰਨ ਕਰਕੇ ਬਚਾ ਰਿਹਾ ਹੈ। ਤਾਂ ਆਰਜੀ ਬੰਨ ਨੂੰ ਹੋਰ ਉੱਚਾ ਕਰ ਰਹੇ ਹਾਂ, ਡੀਸੀ ਦਾ ਕਹਿਣਾ ਹੈ। ਆਰਜੀ ਬੰਨ ਨੂੰ ਕਾਫੀ ਮਜ਼ਬੂਤ ਕੀਤਾ ਗਿਆ ਤਾਂ ਕੰਮ ਲਗਾਤਾਰ ਚੱਲ ਵੀ ਰਿਹਾ ਹੈ।
ਡਿਪਟੀ ਕਮਿਸ਼ਨਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੇ ਇੰਤਜ਼ਾਮ ਨੇ ਹੁਣ? ਲਗਾਤਾਰ ਤੁਹਾਡੇ ਵੱਲੋਂ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ, ਇੱਕ ਪਾਸੇ ਬਾਰਿਸ਼, ਦੂਸਰੇ ਪਾਸੇ ਪਾਣੀ ਦਾ ਫਲੋ ਤੇ।
ਪਾਣੀ ਦਾ ਫਲੋ ਹਜੇ ਥੱਲੇ ਚੱਲ ਰਿਹਾ ਹੈ, ਪਾਣੀ ਦਾ ਫਲੋ ਕੰਟਰੋਲਡ ਹੈ, ਬੰਨ ਇੱਥੇ ਬਣਿਆ ਹੋਇਆ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ ਬਿਲਕੁਲ ਵੀ। ਕਿਤੇ ਵੀ ਅਸੀਂ ਖੇਤ 'ਚ ਨਹੀਂ ਪਾਣੀ ਵੜਨ ਨਾ ਵੜਿਆ ਹੈਗਾ, ਨਾ ਵੜਨ ਦਿੰਦੇ ਆ। ਪ੍ਰਸ਼ਾਸਨ ਇੱਥੇ ਲੱਗਿਆ ਹੋਇਆ, ਟੀਮ ਸਾਰੇ ਪਿੰਡ ਵਾਲੇ ਇੱਥੇ ਲੱਗੇ ਹੋਏ ਆ, ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਇੱਥੇ ਮੌਜੂਦ ਹੈ। ਅੱਡ ਅੱਡ ਪਿੰਡਾਂ ਤੋਂ ਸਰਪੰਚ ਸਾਹਿਬ ਇੱਥੇ ਆਏ ਨੇ, ਮਦਦ ਕਰ ਰਹੇ ਹੈ ਔਰ ਵੀ ਹੋਰ ਸ਼ਹਿਰ ਤੋਂ ਵੀ ਲੋਕ ਇੱਥੇ ਮਦਦ ਪਹੁੰਚਾ ਰਹੇ ਹੈ ਔਰ ਪਾਣੀ ਹਜੇ ਕੰਟਰੋਲ 'ਚ ਹੈ। ਬੰਨ ਜਿਹੜਾ ਹੈਗਾ ਕੁਝ ਪੁਆਇੰਟਾਂ ਤੇ ਖੁਰ ਗਿਆ ਔਰ ਇੱਕ ਦੋ ਪੁਆਇੰਟ ਤੇ ਕੱਲ ਰਾਤ ਤੇ ਪਾੜ ਵੀ ਪੈ ਗਿਆ ਸੀਗਾ, ਬਟ ਪਾਣੀ ਕੰਟਰੋਲ 'ਚ ਹੈ।
ਅੱਛਾ ਸਰ, ਕੁਝ